ਜਦੋਂ ਤੁਸੀਂ ਗਾਇਕੀ 'ਚ ਆਏ ਹੋਵੋਗੇ, ਉਦੋਂ ਐਂ ਤਾਂ ਹੋਣਾ ਨਹੀਂਗਾ ਵੀ ਬਹੁਤ ਚੰਗੀ ਗੱਲ ਆ ਵੀ ਸਾਡੀ ਕੁੜੀ ਗਾਉਣ ਲੱਗੀ ਆ, ਗਾਲਾਂ, ਲੜਾਈਆਂ, ਝਗੜੇ ਹੋਏ ਹੋਣੇ।
ਕਹਿੰਦੇ ਹੁੰਦੇ ਸੀਗੇ ਵੀ ਇਹ ਘਟੀਆ ਕੰਮ ਹੈ, ਚੰਗੇ ਘਰਾਂ ਦੀਆਂ ਕੁੜੀਆਂ ਨਹੀਂ ਇਹ ਕੰਮ ਕਰਦੀਆਂ।
ਔਰਤ ਬੜੀ ਨਾ ਭਾਵੁਕ ਹੁੰਦੀ ਹੈ, ਛੇਤੀ ਰੋਣ ਲੱਗ ਪੈਂਦੀ ਹੈ। ਉਹ ਰੋਣਾ ਨੂੰ ਕਈ ਉਹਦੀ ਕਮਜ਼ੋਰੀ ਵੀ ਸਮਝ ਲੈਂਦੇ ਆ।
ਜਿੰਨਾ ਮੈਂ ਖੁਸ਼ੀ ਬੇਟੇ ਜੰਮੇ ਤੇ ਮਨਾਈ ਸੀ, ਓਨੀ ਮੈਂ ਬੇਟੀ ਜੰਮਣ ਤੇ ਵੀ ਮਨਾਈ। ਬਕਾਇਦਾ ਲੱਡੂ ਵੰਡੇ, ਬਕਾਇਦਾ ਗੁਰਦੁਆਰੇ ਜਾ ਕੇ ਉਹਦਾ ਨਾਮਕਰਨ ਕੀਤਾ। ਕੁੜੀ ਦਾ ਨਾਂ ਐਂਡ ਪਾਰਟੀ ਚ ਆ ਜਾਣਾ, ਹੈਨਾ?
ਹੂੰ ਜੀ।
ਤੇ ਜਦ ਕਿ ਕੁੜੀ ਬਰਾਬਰ ਕੰਮ ਕਰਦੀ ਪਈ ਆ, ਜੇ 2.5 ਘੰਟੇ ਦੀ ਸਟੇਜ ਲੱਗੀ ਆ ਤੇ ਕੁੜੀ ਅੱਧਾ ਘੰਟਾ ਗਾ ਕੇ ਥੱਲੇ ਤਾਂ ਨਹੀਂ ਆ ਗਈ, ਸਟੇਜ ਤੇ ਬੈਠੀ ਆ। ਸਾਨੂੰ ਅਸੀਂ ਪਰਵਾਹ ਨਹੀਂ ਕੀਤੀ ਕਿਸੇ ਦੀ, ਗੁੱਸਾ ਕਰਦੇ ਕਰੀ ਜਾਓ।
ਮਾਲਵਾ ਸੱਭਿਆਚਾਰਕ ਮੰਚ ਵੱਲੋਂ ਧੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਤੇ ਉੱਥੇ ਸਾਡੇ ਪੰਜਾਬ ਦੇ ਹੀਰੇ ਕਲਾਕਾਰ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਪੰਜਾਬੀ ਗੀਤਾਂ ਨੂੰ ਸਮਰਪਿਤ ਕੀਤੀ ਹੈ। ਗੁਲਸ਼ਨ ਕੋਮਲ ਜੀ ਮੇਰੇ ਨਾਲ ਮੌਜੂਦ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਤੇ ਸਤਿ ਸ਼੍ਰੀ ਅਕਾਲ, ਨਮਸਕਾਰ
ਅੱਛਾ, ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਤੁਸੀਂ ਇੱਕ ਧੀ ਹੋ, ਜਦੋਂ ਤੁਸੀਂ ਗਾਇਕੀ ਦੇ ਵਿੱਚ ਆਏ, ਕਿਉਂਕਿ ਜਦੋਂ ਤੁਸੀਂ ਗਾਇਕੀ 'ਚ ਆਏ ਹੋਵੋਗੇ ਉਦੋਂ ਐਂ ਤਾਂ ਹੋਣਾ ਨਹੀਂਗਾ ਵੀ ਬਹੁਤ ਚੰਗੀ ਗੱਲ ਆ ਵੀ ਸਾਡੀ ਕੁੜੀ ਗਾਉਣ ਲੱਗੀ ਆ, ਗਾਲਾਂ, ਲੜਾਈਆਂ, ਝਗੜੇ ਹੋਏ ਹੋਣੇ।
ਜੀ। ਜੀ ਜੀ ਜੀ।
ਉਹ ਕੋਈ ਕਿੱਸਾ ਦੱਸੋ ਜੀ।
ਦੇਖੋ ਜੀ, ਮੈਨੂੰ ਗਾਉਂਦਿਆਂ ਨੂੰ ਤਾਂ ਘੱਟੋ ਘੱਟ 60 ਸਾਲ ਹੋ ਚੱਲੇ ਆ।
ਹੂੰ।
ਜਦੋਂ ਮੈਂ ਸ਼ੁਰੂ ਕੀਤਾ ਸੀ, ਜਿੱਦਾਂ ਤੁਸੀਂ ਕਿਹਾ ਉਹ ਗੱਲ ਬਿਲਕੁਲ ਸਹੀ ਸੀ।
ਅੱਛਾ।
ਉਦੋਂ ਕਹਿੰਦੇ ਹੁੰਦੇ ਸੀਗੇ ਵੀ ਇਹ ਘਟੀਆ ਕੰਮ ਹੈ, ਚੰਗੇ ਘਰਾਂ ਦੀਆਂ ਕੁੜੀਆਂ ਨਹੀਂ ਇਹ ਕੰਮ ਕਰਦੀਆਂ।
ਹੂੰ।
ਤੇ ਤੁਸੀਂ ਹੈਰਾਨ ਹੋਵੋਗੇ ਕਿ ਮੇਰੇ ਡੈਡੀ ਨੂੰ ਮੇਰਾ ਇਹ ਗਾਉਣ ਦਾ ਪਤਾ ਹੀ ਨਹੀਂ ਸੀ, ਕਿਉਂਕਿ ਮੇਰੇ ਹਸਬੈਂਡ ਪਬਲਿਕ ਰਿਲੇਸ਼ਨ 'ਚ ਕੰਮ ਕਰਦੇ ਸੀ ਤੇ ਮੈਂ ਆਪਣੇ ਡੈਡੀ ਨੂੰ ਇਹ ਦੱਸਿਆ ਹੋਇਆ ਸੀਗਾ ਵੀ ਮੈਂ ਉਹਨਾਂ ਦੇ ਨਾਲ ਆਫਿਸ 'ਚ ਕੰਮ ਕਰਦੀ ਹਾਂ।
ਅੱਛਾ ਜੀ। ਅੱਛਾ।
ਤੇ ਅਸੀਂ ਜਿਹੜਾ ਪ੍ਰੋਗਰਾਮ ਕਰਦੇ ਸੀਗੇ ਪਬਲਿਕ ਰਿਲੇਸ਼ਨ ਵੱਲੋਂ ਪਿੰਡਾਂ ਦੇ ਵਿੱਚ, ਤੇ ਉਹ ਮੇਰਾ ਓਹਲਾ ਐਂ ਚੱਲ ਜਾਂਦਾ ਸੀ ਵੀ ਮੈਂ ਹਸਬੈਂਡ ਨਾਲ ਗਈ ਹਾਂ ਜੀ, ਮੈਂ ਕੋਈ ਉੱਦਾਂ ਥੋੜ੍ਹੀ ਕੰਮ ਕਰਦੀ ਹਾਂ।
ਹੂੰ। ਹੂੰ। ਠੀਕ ਹੈ। ਅੱਛਾ।
ਅੱਛਾ, ਉਸ ਤੋਂ ਬਾਅਦ ਮੇਰੀਆਂ ਕਿੰਨੀਆਂ ਕੈਸਟਾਂ ਵੀ ਆ ਗਈਆਂ, ਅਸੀਂ ਫੋਰਨ ਦੇ ਟੂਰ ਵੀ ਦੋ ਲਾ ਲਏ, ਤਾਂ ਮੇਰੇ ਡੈਡੀ ਨੂੰ ਨਹੀਂ ਸੀ ਪਤਾ।
ਠੀਕ ਹੈ।
ਤਾਂ ਜਦੋਂ ਇਹ ਦੱਸਣਾ ਜ਼ਰੂਰੀ ਹੋਇਆ ਵੀ ਮੈਂ ਬਾਹਰ ਚੱਲੀ ਹਾਂ ਕੈਨੇਡਾ ਤੇ ਇੰਗਲੈਂਡ ਦੇ ਅਸੀਂ ਟੂਰ ਲਗਾਏ, ਮੈਂ ਇਹ ਹਾਂਜੀ ਹਾਂ, ਉਹ ਮੈਂ ਇਹੀ ਦੱਸਿਆ ਸੀਗਾ ਕਿ ਵੀ ਹਸਬੈਂਡ ਨਾਲ ਚੱਲੇ ਆ, ਵੀ ਅਸੀਂ ਆਫਿਸ ਵੱਲੋਂ ਟੂਰ ਤੇ ਚੱਲੇ ਆ।
ਹੂੰ ਜੀ। ਸ਼ਿੰਦਾ ਸਾਹਿਬ ਨਾਲ ਆਈ ਜੀ? ਨਹੀਂ, ਪਰ ਇੱਕ ਤਾਂ ਤੁਸੀਂ ਦੇਖੋ ਫਰਕ ਆ ਫਿਰ ਇਨਸਾਨੀਅਤ ਦੇ ਵਿੱਚ ਬੰਦੇ ਬੰਦੇ 'ਚ। ਤੁਹਾਡੇ ਘਰ ਦੇ ਰਾਜੀ ਨਹੀਂ ਸੀ, ਤੁਹਾਡੇ ਹਸਬੈਂਡ ਤੁਹਾਨੂੰ ਕਿੰਨਾ ਸਤਿਕਾਰ ਸਲੀਕੇ ਦੇ ਨਾਲ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਹਸਬੈਂਡ ਦਾ ਸਾਥ ਸੀ ਕਿਉਂਕਿ ਉਹ ਖੁਦ ਰਾਈਟਰ ਸੀ।
ਠੀਕ ਹੈ, ਕੀ ਨਾਮ ਸੀਗਾ ਜੀ?
ਇਹ ਮਹਿੰਦਰ ਸਿੰਘ ਕੋਮਲ, ਜਿਹੜਾ ਮੇਰਾ ਗੀਤ ਸਭ ਤੋਂ ਜ਼ਿਆਦਾ ਹਿੱਟ ਹੈ, ਕੱਢਣਾ ਰੁਮਾਲ ਦੇ ਗਿਓ, ਉਹ ਉਹਨਾਂ ਦਾ ਲਿਖਿਆ ਹੋਇਆ ਸੀ।
ਠੀਕ ਹੈ ਜੀ। ਆ ਬੈਠ ਗਿਆ। ਹੂੰ।
ਉਹ ਰਾਈਟਰ ਸੀਗੇ, ਗਜ਼ਲ ਲਿਖਦੇ ਸੀ, ਰੁਬਾਈਆਂ ਲਿਖਦੇ ਸੀ, ਪੰਜਾਬੀ ਗੀਤ, ਡਿਊਟ ਵਗੈਰਾ ਸਾਰਾ ਕੁਝ ਲਿਖਦੇ ਸੀ।
ਜੀ। ਕਹਿੰਦੇ ਵੀ ਔਰਤ ਬੜੀ ਨਾ ਭਾਵੁਕ ਹੁੰਦੀ ਹੈ, ਛੇਤੀ ਰੋਣ ਲੱਗ ਪੈਂਦੀ ਹੈ, ਉਹ ਰੋਣਾ ਨੂੰ ਕਈ ਉਹਦੀ ਕਮਜ਼ੋਰੀ ਵੀ ਸਮਝ ਲੈਂਦੇ ਆ।
ਜੀ। ਹੂੰ ਹੂੰ।
ਕਦੇ ਤੁਹਾਡੇ ਨਾਲ ਇਹ ਹੋਇਆ ਵੀ ਜੇ ਤੁਸੀਂ ਰੋਏ ਹੋ ਤਾਂ ਅਗਲਾ ਕਹਿੰਦਾ ਰੋਣਾ ਤਾਂ ਕਮਜ਼ੋਰੀ ਜੀ ਦੀ ਨਿਸ਼ਾਨੀ ਹੈ?
ਨਹੀਂ, ਰੋ ਪਈ ਸੀ ਮੈਂ ਇੱਕ ਵਾਰੀ। ਮੇਰੇ ਹਸਬੰਡ ਦਾ ਗੀਤ ਸੀ ਲਿਖਿਆ ਹੋਇਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਚੱਲੇ ਗੁਰੂ ਦਸ਼ਮੇਸ਼ ਚਮਕੌਰ ਦੀ ਗੜ੍ਹੀ ਦਾ ਵਾਕਿਆ ਸੀ।
ਜੀ ਜੀ।
ਉਹ ਗੀਤ ਇੰਨਾ ਸੈਂਸਟਿਵ ਗੀਤ ਹੈ, ਉਹ ਮੈਂ ਸਟੇਜ ਤੇ ਗਾਉਂਦੀ ਗਾਉਂਦੀ ਰੋ ਪਈ।
ਹੂੰ। ਠੀਕ ਹੈ।
ਤਾਂ ਉਹ ਮੈਨੂੰ ਫਿਰ ਸਗੋਂ ਜਿਹੜੇ ਪ੍ਰਬੰਧਕ ਸੀਗੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਬਈ ਵਾਕਿਆ ਹੀ ਤੂੰ ਬੜੀ ਭਾਵੁਕ ਕੁੜੀ ਹੈ, ਕਿਉਂਕਿ ਉਹ ਮੰਜ਼ਰ ਹੀ ਐਸਾ ਸੀਗਾ, ਹੈ ਨਾ।
ਹੂੰ ਹੂੰ। ਬਿਲਕੁਲ। ਹੂੰ
ਤੇ ਇਹ ਉਹਨਾਂ ਨੇ ਕਮਜ਼ੋਰੀ ਨਹੀਂ ਸਮਝਿਆ, ਸਗੋਂ ਉਹ ਇਹ ਸਮਝਿਆ ਕਿ ਵੀ ਗੁਰੂ ਨੂੰ ਮੰਨਣ ਵਾਲੇ ਬੰਦੇ ਔਰ ਭਾਵੁਕ ਬੰਦੇ, ਜੋ ਗੁਰੂ ਸਾਹਿਬ ਨੇ ਸਾਡੇ ਨਾਲ ਕੀਤਾ ਉਹ ਮੰਨਣ ਵਾਲੇ ਬੰਦਿਆਂ ਵਿੱਚੋਂ ਤੂੰ ਕੁੜੀਏ ਹੈ।
ਹੂੰ ਹੂੰ ਹੂੰ। ਅੱਛਾ, ਤੁਹਾਡੇ ਬੇਟੀਆਂ ਹੈਗੀਆਂ ਜੀ? ਤੁਹਾਡੇ ਕਿੰਨੀਆਂ ਬੇਟੀਆਂ ਨੇ?
ਹਾਂਜੀ, ਮੇਰੀ ਬੇਟੀ ਹੈ, ਇੱਕ ਬੇਟੀ ਹੈ ਜੀ, ਇੱਕ।
ਅੱਛਾ, ਉਹਦੇ ਨਾਲ ਕਿਵੇਂ ਦਾ ਪਿਆਰ ਰਿਹਾ ਤੁਹਾਡਾ ਜਦੋਂ ਤੁਸੀਂ ਗਾਇਕੀ ਦੇ ਵਿੱਚ ਸੀਗੇ? ਕਿਉਂਕਿ ਕਈ ਵਾਰੀ ਟਾਈਮ ਨਹੀਂ ਦਿੱਤਾ ਜਾਂਦਾ ਹੋਣਾ ਤਾਂ ਅਕਸਰ ਬੱਚਿਆਂ ਦੀ ਨਿਰਾਸ਼ਾ ਹੁੰਦੀ ਹੈ ਜਾਂ ਗੁੱਸੇ ਹੁੰਦੇ ਨੇ ਵੀ ਮੰਮਾ ਤੁਸੀਂ ਸਾਨੂੰ ਟਾਈਮ ਨਹੀਂ ਦਿੰਦੇ।
ਨਹੀਂ, ਮੇਰੇ ਬੇਟੇ ਤੋਂ ਬਾਅਦ ਮੇਰੀ ਬੇਟੀ ਹੋਈ ਹੈ।
ਜੀ।
ਜਿੰਨਾ ਮੈਂ ਖੁਸ਼ੀ ਬੇਟੇ ਜੰਮੇ ਤੇ ਮਨਾਈ ਸੀ, ਓਨੀ ਮੈਂ ਬੇਟੀ ਜੰਮਣ ਤੇ ਵੀ ਮਨਾਈ।
ਠੀਕ ਹੈ।
ਬਕਾਇਦਾ ਲੱਡੂ ਵੰਡੇ, ਬਕਾਇਦਾ ਗੁਰਦੁਆਰੇ ਜਾ ਕੇ ਉਹਦਾ ਨਾਮਕਰਨ ਕੀਤਾ ਵੀ ਮੈਂ ਕੋਈ ਭੇਦਭਾਵ ਨਹੀਂ ਰੱਖਿਆ ਵੀ ਮੇਰੇ ਬੇਟੀ ਹੈ ਵੀ ਇਹ ਕਿਉਂ।
ਠੀਕ ਹੈ। ਅੱਛਾ, ਇੱਕ ਚਲੋ ਤੁਹਾਡੇ ਤੋਂ ਸਵਾਲ ਆ ਵੀ ਕਹਿੰਦੇ ਵੀ ਔਰਤ ਦੀ ਸਭ ਤੋਂ ਵੱਡੀ ਔਰਤ ਦੁਸ਼ਮਣ ਹੈ ਵੀ ਜਦੋਂ ਸੱਸ ਹੁੰਦੀ ਹੈ, ਜਦੋਂ ਕਿਸੇ ਇੱਕ ਕੁੜੀ ਹੋ ਜਾਂਦੀ ਹੈ ਤਾਂ ਫਿਰ ਉਹ ਕਹਿੰਦੀ ਹੈ ਵੀ ਨਹੀਂ ਨਹੀਂ ਮੁੰਡਾ ਚਾਹੀਦਾ, ਜਾਂ ਇਹ ਚੀਜ਼ਾਂ ਤੁਹਾਨੂੰ ਕਦੇ ਤੁਸੀਂ ਆਲੇ ਦੁਆਲੇ ਫੇਸ ਕਰੀਆਂ ਕਦੇ ਕੋਈ ਇਸ ਤਰ੍ਹਾਂ ਦੀਆਂ ਘਟਨਾ?
ਹੂੰ ਹੂੰ ਹੂੰ। ਹਾਂ, ਕੀਤੀਆਂ ਕੀਤੀਆਂ ਹੈ, ਇਹ ਗੱਲ ਹੈ ਵੀ ਸਹੀ ਹੈ।
ਹੂੰ।
ਪਰ ਇਹ ਹੈ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਵੀ ਹਰ ਜਨਾਨੀ ਇੱਦਾਂ ਨਹੀਂ ਹੁੰਦੀ, ਲੇਕਿਨ ਹੁੰਦੀ ਹੈ, ਔਰਤ ਔਰਤ ਦੀ ਦੁਸ਼ਮਣ ਹੁੰਦੀ ਹੈ, ਇਹ ਮੈਂ ਮੰਨਦੀ ਹਾਂ।
ਇੱਕੋ ਜਿਹੀਆਂ ਨਹੀਂ। ਹੂੰ ਹੂੰ ਹੂੰ। ਉਹ ਕਹਿੰਦੇ ਵੀ ਜੇ ਸੱਸ ਮਾਂ ਬਣ ਜੇ, ਪਰ ਬਣ ਸਕਦੀ ਹੈ ਕਿ ਨਹੀਂ?
ਦੇਖੋ ਜੀ, ਸੱਸ ਮਾਂ ਬਣ ਸਕਦੀ ਹੈ ਬਸ਼ਰਤੇ ਨੂੰਹ ਇੱਕ ਵਾਰੀ ਬੇਟੀ ਬਣ ਕੇ ਦਿਖਾਵੇ।
ਹੂੰ ਹੂੰ। ਸਹੀ ਗੱਲ ਹੈ ਜੀ।
ਸੱਸ ਤਾਂ ਮਾਂ ਬਣੂਗੀ, ਨਹੀਂ ਤਾਂ ਉਹਨੇ ਸੱਸ ਹੀ ਰਹਿਣਾ।
ਹੂੰ ਹੂੰ
ਨੂੰਹ ਬੇਟੀ ਬਣ ਕੇ ਦਿਖਾਵੇ, ਆਪਣੀ ਮਾਂ ਵਾਂਗੂ ਸੱਸ ਨੂੰ ਸਮਝੇ ਇੱਕ ਵਾਰੀ, ਹੈ ਨਾ, ਫੇਰ ਸੱਸ ਮਾਂ ਬਰਾਬਰ ਹੈ।
ਹੂੰ ਹੂੰ। ਸਹੀ ਗੱਲ। ਅੱਛਾ, ਤੁਹਾਡੇ ਨਾਲ ਕਦੇ ਸਟੇਜਾਂ ਤੇ ਜਿਵੇਂ ਅਕਸਰ ਪਹਿਲਾਂ ਲੇਡੀਜ਼ ਦੇ ਨਾਲ ਵਿਤਕਰਾ ਕਰਿਆ ਜਾਂਦਾ ਸੀ, ਉਹਨੂੰ ਪੇਮੈਂਟ ਵੀ ਘੱਟ ਦਿੱਤੀ ਜਾਂਦੀ ਸੀ, ਉਹਨੂੰ ਰੱਖਿਆ ਵੀ ਪਿੱਛੇ ਜਾਂਦਾ ਸੀ, ਗਾਉਣ ਦੇ ਵਿੱਚ ਵੀ ਉਹਦੀ ਐਡੀ ਮਹੱਤਤਾ ਨਹੀਂ, ਉਹਨੂੰ ਇੱਕ ਆਮ ਫੀਮੇਲ ਦੀ ਤਰ੍ਹਾਂ।
ਹੂੰ ਹੂੰ। ਇਹ ਤਾਂ ਮੇਰੇ ਤੋਂ ਵੱਧ ਹੋਰ ਕੋਈ ਜਾਣਦਾ ਹੀ ਨਹੀਂ, ਇਹ ਤਾਂ ਚੱਕਣ ਹੀ ਮੈਂ ਚੁੱਕਿਆ ਸੀ।
ਅੱਛਾ ਜੀ।
ਤੇ ਸਭ ਤੋਂ ਪਹਿਲਾਂ ਮੇਰੀ ਇੰਟਰਵਿਊ ਦੇ ਵਿੱਚ ਆਹ ਗੱਲਾਂ ਆਈਆਂ ਸੀਗੀਆਂ ਤਾਂ ਤਰਥੱਲੀ ਮੱਚ ਗਈ ਸੀ।
ਅੱਛਾ, ਕਿਵੇਂ ਥੋੜਾ ਦੱਸੋ, ਜ਼ਿਕਰ ਕਰੋ।
ਜਿੱਦਾਂ ਪੇਮੈਂਟ ਅੱਧੀ ਦੇਣੀ, ਅੱਧੀ ਤੋਂ ਵੀ ਮਤਲਬ ਘੱਟ ਦੇਣੀ, ਸਟੇਜ ਤੇ ਕੁੜੀ ਦਾ ਨਾਂ ਐਂਡ ਪਾਰਟੀ 'ਚ ਆ ਜਾਣਾ, ਹੈ ਨਾ।
ਠੀਕ ਹੈ ਜੀ। ਹੂੰ। ਜੀ।
ਤੇ ਜਦ ਕਿ ਕੁੜੀ ਬਰਾਬਰ ਕੰਮ ਕਰਦੀ ਪਈ ਆ, ਜੇ 2.5 ਘੰਟੇ ਦੀ ਸਟੇਜ ਲੱਗੀ ਆ ਤੇ ਕੁੜੀ ਅੱਧਾ ਘੰਟਾ ਗਾ ਕੇ ਥੱਲੇ ਤਾਂ ਨਹੀਂ ਆ ਗਈ, ਸਟੇਜ ਤੇ ਬੈਠੀ ਆ।
ਹੂੰ।
ਪੂਰੇ 2.5 ਘੰਟੇ ਉਹਨੇ ਵੀ ਨਾਲ ਗੁਜ਼ਾਰੇ ਆ, ਉਹਦਾ ਨਾਂ ਬਰਾਬਰ ਕਿਉਂ ਨਹੀਂ ਆਉਂਦਾ?
ਬਿਲਕੁਲ। ਹੂੰ
ਉਹਨੂੰ ਪੇਮੈਂਟ ਬਰਾਬਰ ਕਿਉਂ ਨਹੀਂ ਮਿਲਦੀ?
ਉਹ ਫਿਰ ਅੰਦਰ ਅੰਦਰ ਉਹੀ ਗੱਲ ਜਿਹੜਾ ਤੁਸੀਂ ਉਹ ਭੇਦਭਾਵ ਵਾਲੀ ਗੱਲ।
ਬਸ ਬਸ ਬਸ, ਇਹ ਤਾਂ ਸਭ ਤੋਂ ਵੱਧ ਮੈਂ ਜਰਿਆ ਇਹ।
ਅੱਛਾ,
ਫਿਰ ਮੈਂ ਰੌਲਾ ਪਾਇਆ ਵਾ ਵੀ ਕੁੜੀਆਂ ਨੂੰ ਕਿਉਂ ਪਾਰਸ਼ੈਲਿਟੀ ਕੀਤੀ ਜਾਂਦੀ।
ਨਹੀਂ ਪਰ ਜਿਨ੍ਹਾਂ ਦੇ ਨਾਲ ਤੁਸੀਂ ਜਰੇ, ਉਹ ਉਹਨਾਂ ਨੇ ਧੀਆਂ ਭੈਣਾਂ ਵਾਲੇ ਗੀਤ ਵੀ ਬਹੁਤ ਗਾਏ ਨੇ।
ਗਾਏ।
ਫਿਰ ਲੱਗਦਾ ਨਹੀਂ ਹੈਗਾ ਵੀ ਕਲਾਕਾਰ ਸਟੇਜਾਂ ਤੇ ਤਾਂ ਧੀਆਂ ਭੈਣਾਂ ਵਾਲੇ ਗੀਤ ਕਰਦੇ, ਪਰ ਨਾਲ ਵਾਲੀ ਕੁੜੀ ਦਾ ਖਿਆਲ ਨਹੀਂ ਰੱਖਦੇ?
ਜੀ ਜੀ ਜੀ, ਹੈਗਾ ਹੈਗਾ ਹੈਗਾ, ਇਹ ਫਰਕ ਹੈਗਾ, ਹੈ ਨਾ।
ਠੀਕ ਹੈ,
ਇਹ ਤਾਂ ਬਹੁਤ ਰੌਲਾ ਪਾਇਆ, ਇਹ ਪਾਰਸ਼ੈਲਿਟੀ ਤਾਂ ਹਟੀ ਆ। ਅਸੀਂ ਗਰੁੱਪ ਛੱਡੇ, ਜਿਹੜੇ ਸਾਨੂੰ ਪਿੱਛੇ ਰੱਖਦੇ ਸੀ, ਅਸੀਂ ਗਰੁੱਪ ਛੱਡੇ, ਕੱਲੀਆਂ ਕੁੜੀਆਂ ਨੇ ਗਰੁੱਪ ਬਣਾਏ, ਸਾਹਮਣੇ ਖੜ ਕੇ ਦਿਖਾਇਆ, ਹੈ ਨਾ, ਵੀ ਇਹ ਵੀ ਕੋਈ ਗੱਲ ਨਹੀਂ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ, ਹੈ ਨਾ।
ਠੀਕ ਹੈ ਜੀ, ਠੀਕ ਹੈ। ਵੀ ਐਡੀ ਵੀ ਗੱਲ ਨਹੀਂ ਹੈਗੀ। ਹਾਂ, ਸਹੀ ਗੱਲ ਹੈ
ਇਹ ਅਸੀਂ ਜਦੋਂ ਅਲੱਗ ਗਰੁੱਪ ਬਣਾਏ, ਮੇਰਾ ਖਿਆਲ 7-8 ਸਾਲ ਬਾਅਦ ਗਾਣਾ ਛੱਡੀ ਰੱਖਿਆ, 7-8 ਸਾਲ ਬਾਅਦ ਮੈਂ ਜਦੋਂ ਦੁਬਾਰਾ ਦੂਜੀ ਪਾਰੀ ਸ਼ੁਰੂ ਕੀਤੀ ਹੈ, ਮੈਨੂੰ ਪਹਿਲੀ ਪਾਰੀ ਨਾਲੋਂ ਜ਼ਿਆਦਾ ਹੁਣ ਪਸੰਦ ਕੀਤਾ ਜਾਂਦਾ ਪਿਆ।
ਜੀ। ਜੀ, ਠੀਕ ਹੈ।
ਮੈਂ ਗੱਲ ਕਰਦੀ ਹਾਂ, ਗਾਉਂਦੀ ਹਾਂ ਸਟੇਜ 'ਤੇ, ਮੈਨੂੰ ਇਹ ਹੁੰਦਾ ਵਾ ਵੀ ਹੁਣ ਜੋ ਮੈਂ ਕਰ ਰਹੀ ਹਾਂ, ਜੋ ਮੈਂ ਗਟਸ ਨਾਲ ਕੰਮ ਕਰ ਰਹੀ ਹਾਂ, ਵੀ ਉਹਦਾ ਸ਼੍ਰੇਅ ਮੈਨੂੰ ਆਉਣਾ, ਵੀ ਨਾਲਦਿਆਂ ਨੂੰ ਨਹੀਂ ਜਾਣਾ।
ਹੂੰ ਹੂੰ ਨਹੀਂ ਫਿਰ ਨਹੀਂ, ਬਹੁਤ ਬੰਦਿਆਂ ਨੇ ਗੁੱਸਾ ਵੀ ਕਰਿਆ ਹੋਣਾ ਫਿਰ।
ਕੀਤਾ ਹੋਊਗਾ, ਸਾਨੂੰ ਅਸੀਂ ਪਰਵਾਹ ਨਹੀਂ ਕੀਤੀ ਕਿਸੇ ਦੀ, ਗੁੱਸਾ ਕਰਦੇ ਕਰੀ ਜਾਓ,
ਹਾਂ, ਪਰ ਹੱਕ ਵੀ ਤਾਂ ਰੱਖਣਾ ਮਾੜਾ ਨਾ।
ਹੱਕ ਰੱਖਣਾ, ਅਸੀਂ ਆਪਣਾ ਹੱਕ ਖੋਹ ਕੇ ਲਿਆ, ਹੈ ਨਾ।
ਕੀ ਬਾਤ ਹੈ। ਹੂੰ
ਕਿਸੇ ਦੇ ਮਤਲਬ ਕੀ ਕਹਿੰਦੇ ਉਹ ਖੈਰ ਨਹੀਂ ਮੰਗੀ ਕਿਸੇ ਕੋਲੋਂ, ਹੈ ਨਾ।
ਹੂੰ
ਨਹੀਂ ਜੱਚਦਾ ਸੀ, ਛੱਡਤਾ ਗਰੁੱਪ, ਇੱਥੇ ਰੱਖ।
ਸਾਡਾ ਹੱਕ ਇੱਥੇ ਰੱਖ। ਤੇ ਕੋਈ ਗੀਤ ਜਾਂਦੇ ਜਾਂਦੇ ਜ਼ਰੂਰ ਸੁਣਾਓ ਜੀ, ਕੱਢਣਾ ਰੁਮਾਲ ਦੇ ਕੇ।
ਇਹ ਗੀਤ ਮੇਰਾ ਬਹੁਤ ਹਿੱਟ, ਯਾਨੀ ਮੇਰੀ ਪਹਿਚਾਨ ਹੈ ਇਹ ਗੀਤ।
ਅਸੀਂ ਨਾ ਕੈਸਟ ਲੈ ਕੇ ਆਏ ਸੀ ਇਹ ਮੇਰੇ ਬਾਪੂ ਜੀ, ਤੇ ਮੈਨੂੰ ਨਹੀਂ ਪਤਾ ਸੀ ਵੀ ਤੁਹਾਡੇ ਨਾਲ ਕਦੇ ਮਿਲਣਾ ਹੋਊਗਾ, ਸਬੱਬ ਬਣੂਗਾ।
ਅੱਛਾ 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 ਅੱਛਾ,
ਤੇ ਉਹ ਕਿਉਂਕਿ ਉਦੋਂ ਦੌਰ ਹੀ ਇਸ ਤਰ੍ਹਾਂ ਦਾ ਹੁੰਦਾ, ਇੱਕੋ ਹੀ ਕੈਸਟ ਵਾਰੀ-ਵਾਰੀ ਚੱਲਦੀ ਸੀ, ਤੇ ਉਹਦਾ ਮਿਊਜ਼ਿਕ ਵੀ ਬਾਕਮਾਲ ਆ ਤੇ ਤੁਹਾਡਾ ਗਾਉਣਾ ਵੀ, ਤੇ ਜਿਹੜਾ ਤੁਹਾਡੀ ਸੁਰੀਲੀ ਗਾਇਕੀ ਹੈ
ਹਾਂਜੀ ਹਾਂਜੀ ਹਾਂਜੀ, ਜੀ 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 ਜੀ। ਇਹ ਗੀਤ ਮੇਰੇ ਹਸਬੈਂਡ ਦਾ ਲਿਖਿਆ ਹੋਇਆ।
ਜੀ।
ਕੱਢਣਾ ਰੁਮਾਲ ਦੇ ਗਿਓ ਵੇ, ਆਪ ਬਹਿ ਗਿਓ ਵਲੈਤ ਵਿੱਚ ਜਾ ਕੇ, ਕੀ ਲੱਭਾ ਬੇਦਰਦਾ ਵੇ, ਸਾਡੀ ਅੱਲੜਾਂ ਦੀ ਨੀਂਦ ਗੁਆ ਕੇ, ਕੱਢਣਾ ਰੁਮਾਲ ਦੇ ਗਿਓ ਵੇ। ਘਰ ਮੇਰੇ ਜੇਠ ਦੀ ਪੁੱਗੇ, ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲ ਦੂ ਬੱਕਰੀਆਂ ਚਾਰੇ ਵੇ, ਚਿੱਤ ਕਰੇ ਹੋ ਜਾ ਸਾਧਣੀ, ਸੱਸ ਚੰਦਰੀ ਬੋਲੀਆਂ ਮਾਰੇ ਵੇ, ਚਿੱਤ ਕਰੇ ਹੋ ਜਾ ਸਾਧਣੀ।
ਹੂੰ ਕਦੇ ਵੈਸੇ ਜੀ ਕਰਿਆ ਮਤਲਬ ਇਹ ਸਾਰੀ ਦੁਨੀਆ ਦੁਨਿਆਵੀ ਛੱਡਣ ਨੂੰ, ਦੁਨੀਆ ਛੱਡਣ ਨੂੰ ਵੀ ਸਾਧਾਂ ਵਾਲੀ ਲਾਈਫ ਵੇਖਣ?
ਉਹ ਨਹੀਂ ਜੀ ਨਹੀਂ, ਅਜੇ ਤਾਂ ਅਸੀਂ ਬੜਾ ਕੰਮ ਕਰਨਾ ਹੈ, ਅਜੇ ਨਹੀਂ ਅਸੀਂ ਉਧਰ ਨੂੰ ਜਾਂਦੇ।
ਅੱਛਾ, ਫਕੀਰੀ ਵਾਲੀ ਲਾਈਨ ਹਜੇ ਨਹੀਂ ਜਾਂਦੀ।
ਨਹੀਂ ਜੀ, ਅਜੇ ਨਹੀਂ, ਅਜੇ ਨਹੀਂ।
ਚਲੋ ਧੰਨਵਾਦ ਜੀ ਤੁਹਾਡਾ।
ਓਕੇ ਜੀ।
ਓਕੇ। ਸੋ ਇਹ ਸਨ ਗੁਲਸ਼ਨ ਕੋਮਲ ਜੀ, ਆਪਣੇ ਨਾਂ ਵਾਂਗੂ ਇਹ ਗਾਇਕੀ ਦੇ ਨਾਲ ਕਮਾਲ ਕਰਦੇ ਨੇ, ਬਾ ਕਮਾਲ ਗਾਇਕੀ ਹੈ ਦੀ ਮੁਹਾਰਤ ਹੈ।
ਲੋਹੜੀ ਦੇ ਮੇਲੇ ਤੇ ਅੱਜ ਅਸੀਂ ਇਹਨਾਂ ਨੂੰ ਮਿਲੇ ਹਾਂ ਤਾਂ ਤੁਸੀਂ ਇਹਨਾਂ ਦੀ ਗਾਇਕੀ ਵੀ ਸੁਣੀ ਤੇ ਗੱਲਾਂ ਵੀ ਸੁਣੀਆਂ। ਅਸਲ ਦੇ ਵਿੱਚ ਪੰਜਾਬੀ ਗਾਇਕੀ ਦੇ ਵਿੱਚ ਇਸ ਤਰ੍ਹਾਂ ਦੀਆਂ ਧੀਆਂ ਦੀ ਬਹੁਤ ਲੋੜ ਆ, ਜਿਹੜੀਆਂ ਗੜਸ ਦੇ ਨਾਲ ਰਹਿੰਦੀਆਂ ਨੇ ਤੇ ਆਪਣਾ ਹੱਕ ਮੰਗਣ ਤੋਂ ਗਰੇਜ ਨਹੀਂ ਕਰਦੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।